ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਡੀ ਦੇਹੀ ਦੇ ਅੰਦਰ ਬੈਠੇ ਹੋਏ ਹਨ, ਬੜੇ ਸ਼ਕਤੀਸ਼ਾਲੀ ਹਨ ਔਰ ਇਹਨਾਂ ਨੂੰ ਵੱਖਰੇ ਵੱਖਰੇ ਨਾਮ ਵੀ ਕਈ ਵਾਰੀ ਦਿੱਤੇ ਗਏ। ਤੇ ਗੁਰੂ ਅਮਰਦਾਸ ਜੀ ਇਹਨਾਂ ਵਿਕਾਰਾਂ ਨੂੰ ਪੰਜ ਚੋਰ ਆਖਦੇ ਪਏ ਹਨ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਇਹ ਜਿਹੜੇ ਪੰਜ ਚੋਰ ਹਨ, ਇਹ ਸਾਡੇ ਅੰਦਰ ਬੈਠੇ ਹੋਏ ਹਨ। ਤੇ ਯਾਦ ਰੱਖਣਾ, ਇਹਨਾਂ ਨੂੰ ਚੋਰ ਆਖਿਆ ਗਿਆ। ਚੋਰ ਕਿਉਂ ਆਖਿਆ ਗਿਆ? ਕਿਉਂਕਿ ਵੱਖਰੇ ਵੱਖਰੇ ਜਦੋਂ ਇਹਨਾਂ ਦੇ ਨਾਮ ਸਤਿਗੁਰਾਂ ਨੇ ਦਰਜ ਕੀਤੇ ਤੇ ਉਹਦਾ ਫਿਰ ਉਹਦੇ ਪਿੱਛੇ ਕੋਈ ਭਾਵ ਵੀ ਹੈ। ਕਾਰਨ ਇਹ ਹੈ, ਚੋਰ ਦਾ ਕੰਮ ਹੁੰਦਾ ਹੈ ਕਿਸੇ ਦੀ ਚੀਜ਼ ਚੁਰਾ ਲੈਣੀ। ਇਹ ਜਿਹੜੇ ਵਿਕਾਰ ਹਨ, ਇਹ ਵੀ ਬਹੁਤ ਚੋਰੀਆਂ ਕਰਦੇ ਹਨ। ਜਦੋਂ ਕੋਈ ਸੱਜਣ ਅੰਮ੍ਰਿਤ ਵੇਲੇ ਉੱਠ ਕੇ ਕਿਤੇ ਬੰਦਗੀ ਕਰ ਲਵੇ, ਧਾਰਮਿਕ ਸਥਾਨ ਦੀ ਯਾਤਰਾ ਕਰ ਲਵੇ, ਕਿਤੇ ਦਾਨ ਪੁੰਨ ਕਰ ਲਵੇ, ਕੋਈ ਵੀ ਧਰਮ ਦਾ ਕੋਈ ਸੱਜਣ ਜਦੋਂ ਕੰਮ ਕਰਦਾ ਹੈ, ਇਹ ਜਿਹੜੇ ਪੰਜ ਚੋਰ ਹਨ, ਇਹ ਨਾਲੋਂ ਨਾਲ ਹੀ ਲੁੱਟੀ ਜਾ ਰਹੇ ਹਨ, ਇਹ ਨਾਲੋਂ ਨਾਲ ਲੁੱਟ ਰਹੇ ਹਨ। ਮੈਂ ਇੱਕ ਬੇਨਤੀ ਕਰਾਂ, ਬੰਦਗੀ, ਸੇਵਾ, ਘਾਲਣਾ, ਵਿਦਵਾਨ ਜਨਾਂ ਨੇ ਇਹ ਗੱਲ ਕਹੀ ਹੈ, ਇਹ ਧਰਮ ਦੇ ਕੰਮ ਕਰਨੇ ਸੌਖੇ ਹਨ, ਪਰ ਇਹਨਾਂ ਨੂੰ ਕਰਕੇ ਸਾਂਭਣਾ ਬਹੁਤ ਔਖਾ ਹੈ। ਦਾਨ ਕਰ ਲੈਣਾ, ਸੇਵਾ ਕਰ ਲੈਣੀ ਇੰਨੀ ਔਖੀ ਨਹੀਂ ਹੈ ਜਿੰਨੀ ਕਰਕੇ ਤੇ ਇਹਨੂੰ ਸੰਭਾਲਣਾ ਔਖਾ ਹੈ। ਕਿਉਂਕਿ ਜਦੋਂ ਹੀ ਅਸੀਂ ਅਜੇ ਕੁਛ ਕਰਦੇ ਆ ਨਾ, ਤੇ ਝੱਟ ਹੀ ਮਨ ਦੇ ਵਿੱਚ ਹੰਕਾਰ ਆ ਜਾਂਦਾ ਹੈ ਕਿ ਮੈਂ ਤਾਂ ਇੰਨੀਆਂ ਬਾਣੀਆਂ ਪੜ੍ਹ ਲਈਆਂ, ਮੈਂ ਤਾਂ ਇੰਨਾ ਇੰਨਾ ਸਮਾਂ ਬਰਤਨ ਮਾਂਜੇ, ਮੈਂ ਤਾਂ ਇੰਨੇ ਘੰਟੇ ਝਾੜੂ ਫੇਰਿਆ, ਮੈਂ ਇੰਨੇ ਘੰਟੇ ਜੋੜੇ ਸਾਫ਼ ਕੀਤੇ, ਮੈਂ ਇੰਨਾ ਦਾਨ ਕੀਤਾ, ਗੁਰੂ ਘਰ ਦੇ ਵਿੱਚ ਮੈਂ ਆਹ ਕੰਮ ਕੀਤਾ, ਜੇ ਮੈਂ ਆਹ ਨਾ ਕਰਦਾ ਤੇ ਗੁਰੂ ਘਰ ਦੇ ਵਿੱਚ ਤਾਂ ਕੰਮ ਹੋਣਾ ਹੀ ਨਹੀਂ ਸੀਗਾ। ਉਸੇ ਵੇਲੇ ਅੰਦਰੋਂ ਮੈਂ ਆ ਗਈ। ਜਦੋਂ ਮੈਂ ਆਈ ਤੇ ਧਰਮ ਦੇ ਕੀਤੇ ਹੋਏ ਜਿਹੜੇ ਕੰਮ ਸਨ, ਇਹ ਜਿਹੜਾ ਹੰਕਾਰ ਹੈ, ਹਉਮੈ ਹੈ, ਇਹਨੇ ਇਹਨੇ ਲੁੱਟ ਲਏ, ਨਾਲੋਂ ਨਾਲ ਹੀ ਲੁੱਟੇ ਗਏ। ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤਾ ਨਾ ਭੋਗ ਦੇ ਸ਼ਲੋਕਾਂ ਦੇ ਵਿੱਚ ਕਿ ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਜਿਸ ਤਰ੍ਹਾਂ ਹਾਥੀ ਨੂੰ ਨਹਾਉਣ ਦਾ ਕੋਈ ਫਾਇਦਾ ਨਹੀਂ ਨਾ ਹੁੰਦਾ, ਉਹ ਚਿੱਕੜ ਦੀ ਸੁੰਡ ਭਰ ਕੇ ਫਿਰ ਆਪਣੇ ਉੱਪਰ ਸੁੱਟ ਲੈਂਦਾ ਹੈ ਬਾਹਰ ਆ ਕੇ। ਇਸੇ ਤਰ੍ਹਾਂ ਅਗਰ ਬੰਦੇ ਦੇ ਕੋਲ ਗਿਆਨ ਨਾ ਹੋਵੇ, ਸਮਝ ਨਾ ਹੋਵੇ, ਗੁਰੂ ਦੀ ਕਿਰਪਾ ਨਾ ਹੋਵੇ, ਇਹ ਧਰਮ ਦੇ ਕਰਮ ਕਰਕੇ ਵੀ ਖਾਲੀ ਰਹਿ ਜਾਂਦਾ ਹੈ, ਕਿਉਂਕਿ ਫਿਰ ਆਪਣੇ ਉੱਪਰ ਸਾਰਾ ਚਿੱਕੜ ਸੁੱਟ ਲੈਂਦਾ ਹੈ, ਪਾਪ ਸੁੱਟ ਲੈਂਦਾ ਹੈ।